ਤੁਸੀਂ ਕਦੀ ਆਪਣੇ ਆਪ ਨੂੰ ਪੁੱਛਿਆ, ਕੀ ਇਹ ਸੋਚਿਆ ਕਿ ਕੁਝ ਲੋਕਾਂ ਦੀ ਜ਼ਿੰਦਗੀ ਅਚਾਨਕ ਇੰਨੀ ਬਦਲ ਕਿਵੇਂ ਜਾਂਦੀ ਹੈ, ਜਿਵੇਂ ਕੋਈ ਰੱਬੀ ਤਾਕਤ ਉਹਨਾਂ ਦੀ ਰਹਿਨੁਮਾਈ ਕਰ ਰਹੀ ਹੋਵੇ? ਜੋ ਸੋਚਦੇ ਹਨ, ਉਹੀ ਕਈ ਵਾਰ ਉਹਨਾਂ ਦੀ ਹਕੀਕਤ ਬਣ ਜਾਂਦਾ ਹੈ। ਅਖੀਰ ਇਹ ਕਿਵੇਂ ਹੁੰਦਾ ਹੈ? ਕੀ ਉਹ ਵੱਖਰੀ ਕਿਸਮਤ ਵਾਲੇ ਹੁੰਦੇ ਹਨ, ਜਾਂ ਰੱਬ ਦੀ ਕੋਈ ਖਾਸ ਉਹਨਾਂ ਤੇ ਰਹਿਮਤ ਹੈ, ਜਾਂ ਫਿਰ ਉਹ ਕੋਈ ਅਜਿਹੀ ਤਾਕਤ ਵਰਤ ਰਹੇ ਹੁੰਦੇ ਹਨ ਜਿਸ ਨੂੰ ਅਸੀਂ ਅਕਸਰ ਨਜ਼ਰ ਅੰਦਾਜ਼ ਕਰ ਦਿੰਦੇ ਹਾਂ? ਇੱਕ ਵਾਰੀ ਰੁਕੋ, ਆਪਣੀ ਜ਼ਿੰਦਗੀ ਯਾਦ ਕਰੋ ਕਿ ਕਦੇ ਤੁਸੀਂ ਕੋਈ ਦਿਲੋਂ ਚੀਜ਼ ਚਾਹੀ ਹੋਵੇ, ਉਸ ਬਾਰੇ ਸਿਰਫ ਸੋਚਿਆ ਹੋਵੇ ਤੇ ਕੁਝ ਸਮੇਂ ਬਾਅਦ ਉਹੀ ਚੀਜ਼ ਤੁਹਾਡੇ ਸਾਹਮਣੇ ਆ ਕੇ ਖੜੀ ਹੋ ਜਾਵੇ। ਜਿਹੜਾ ਸੁਪਨਾ ਦਿਲ ਦੀ ਗਹਿਰਾਈ ਵਿੱਚ ਸੀ, ਉਹ ਕਿਵੇਂ ਬਾਹਰ ਦੀ ਸੱਚਾਈ ਬਣ ਗਿਆ? ਇਹ ਕੋਈ ਚਮਤਕਾਰ ਨਹੀਂ ਸੀ, ਇਹ ਉਹ ਲਕੀਰ ਸੀ ਜੋ ਤੁਸੀਂ ਪਹਿਲਾਂ ਆਪਣੇ ਮਨ ਵਿੱਚ ਖਿੱਚੀ ਸੀ। ਉਹ ਸੱਚ ਸੀ ਜਿਸ ਨੂੰ ਤੁਸੀਂ ਪਹਿਲਾਂ ਮਹਿਸੂਸ ਕੀਤਾ ਸੀ, ਫਿਰ ਉਸ ਵੱਲ ਕਦਮ ਚੱਲ ਪਏ। ਇਸੇ ਤਾਕਤ ਨੂੰ ਮੈਨੀਫੈਸਟਿੰਗ ਕਹਿੰਦੇ ਹਨ, ਜਿੱਥੇ ਮਨ ਦੀ ਸੋਚ, ਨੀਅਤ ਦਾ ਸਾਫ਼ਪਣ, ਭਰੋਸੇ ਦੀ ਮਜ਼ਬੂਤੀ ਅਤੇ ਮਿਹਨਤ ਦੀ ਗਹਿਰਾਈ ਮਿਲ ਕੇ ਸੁਪਨਿਆਂ ਨੂੰ ਹਕੀਕਤ ਬਣਾਉਂਦੀਆਂ ਹਨ। ਸੋਚ ਪੱਕੀ ਹੋਵੇ, ਨੀਅਤ ਸਾਫ਼ ਹੋਵੇ, ਭਰੋਸਾ ਅਟਲ ਹੋਵੇ ਅਤੇ ਮਿਹਨਤ ਸੱਚੀ ਹੋਵੇ ਤਾਂ ਕੋਈ ਵੀ ਸੁਪਨਾ ਦੂਰ ਨਹੀਂ ਰਹਿੰਦਾ। ਬਦਲਾਵ ਹੁੰਦਾ ਨਹੀਂ, ਬਣਾਇਆ ਜਾਂਦਾ ਹੈ। ਸੋ ਤਿਆਰ ਹੋ ਜਾਓ, ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡੇ ਮਨ ਦੀ ਦੁਨੀਆ ਦੇ ਉਹ ਦਰਵਾਜ਼ੇ ਖੋਲ੍ਹੇਗੀ ਜਿਨ੍ਹਾਂ ਨੂੰ ਅਸੀਂ ਅਕਸਰ ਅਣਜਾਣੇ ਵਿੱਚ ਬੰਦ ਕਰਕੇ ਬੈਠੇ ਹਾਂ।
ਅੱਜ ਅਸੀਂ ਗੱਲ ਕਰਾਂਗੇ ਮੈਨੀਫੈਸਟਿੰਗ ਬਾਰੇ। ਉਹ ਤਾਕਤ ਜੋ ਮਨ ਠਾਣ ਲਵੇ ਤਾਂ ਰੱਬ ਵੀ ਰਾਹ ਸੌਖਾ ਕਰ ਦਿੰਦਾ ਹੈ। ਕਦੇ ਤੁਸੀਂ ਆਪਣੇ ਆਪ ਨਾਲ ਕਿਹਾ ਹੋਵੇ, ਇੱਕ ਦਿਨ ਇਹ ਘਰ ਮੇਰਾ ਹੋਵੇਗਾ, ਇੱਕ ਦਿਨ ਮੈਂ ਆਪਣਾ ਕੰਮ ਸ਼ੁਰੂ ਕਰਾਂਗਾ, ਮੇਰਾ ਬੱਚਾ ਇੱਕ ਦਿਨ ਵੱਡਾ ਅਫਸਰ ਬਣੇਗਾ, ਅਤੇ ਕਈ ਸਾਲਾਂ ਬਾਅਦ ਜਦੋਂ ਵਾਕਈ ਉਹੀ ਹੋ ਗਿਆ ਤਾਂ ਤੁਸੀਂ ਚੁੱਪ ਬੈਠੇ ਸੋਚਿਆ ਹੋਵੇ ਕਿ ਇਹ ਅਸਲ ਵਿੱਚ ਹੋਇਆ ਕਿਵੇਂ। ਇਹੀ ਤਾਂ ਮੈਨੀਫੈਸਟਿੰਗ ਹੈ। ਮੈਨੀਫੈਸਟਿੰਗ ਦਾ ਸਿੱਧਾ ਅਰਥ ਹੈ ਜੋ ਤੁਸੀਂ ਦਿਲ ਦੀ ਗਹਿਰਾਈ ਦੇ ਨਾਲ ਚਾਹੋ, ਉਸ ਨੂੰ ਆਪਣੀ ਸੋਚ, ਆਪਣੇ ਭਰੋਸੇ ਅਤੇ ਆਪਣੇ ਕਰਮਾਂ ਰਾਹੀਂ ਹਕੀਕਤ ਬਣਾਉਣਾ। ਇਹ ਨਾ ਕੋਈ ਜਾਦੂ ਹੈ, ਨਾ ਕੋਈ ਤੰਤਰ ਮੰਤਰ।
ਇਹ ਹੈ ਮਨੁੱਖ ਦੀ ਅੰਦਰਲੀ ਤਾਕਤ, ਇੱਕ ਸਾਫ਼ ਨੀਅਤ, ਮਜ਼ਬੂਤ ਵਿਸ਼ਵਾਸ ਅਤੇ ਲਗਾਤਾਰ ਮਿਹਨਤ ਦਾ ਨਤੀਜਾ। ਜਿਵੇਂ ਇੱਕ ਮਾਂ ਦੀ ਦਿਲੀ ਖਵਾਹਿਸ਼ ਹੁੰਦੀ, ਉਹ ਚਾਹੁੰਦੀ ਹੈ ਕਿ ਉਸ ਦੀ ਧੀ ਵਧੀਆ ਸਿੱਖਿਆ ਲਵੇ। ਉਹ ਹਰ ਰੋਜ਼ ਦੌੜ ਭੱਜ ਕਰਦੀ ਹੈ, ਧੀ ਲਈ ਸਭ ਕੁਝ ਕਰਦੀ ਹੈ, ਕਈ ਵਾਰ ਆਪਣੇ ਹਿੱਸੇ ਦੀ ਚੀਜ਼ ਵੀ ਛੱਡ ਦਿੰਦੀ ਹੈ, ਖੁਦ ਭੁੱਖੀ ਰਹਿ ਲੈਂਦੀ ਹੈ, ਪਰ ਧੀ ਦੇ ਸੁਪਨਿਆਂ ਬਾਰੇ ਹੀ ਸੋਚਦੀ ਹੈ। ਉਸ ਦੀ ਇਹ ਇੱਛਾ, ਇਹ ਮਿਹਨਤ ਤੇ ਇਹ ਭਰੋਸਾ ਇੱਕ ਦਿਨ ਮੈਨੀਫੈਸਟ ਹੋ ਜਾਂਦਾ ਹੈ ਤੇ ਧੀ ਅੱਗੇ ਵੱਧ ਜਾਂਦੀ ਹੈ, ਤਰੱਕੀ ਕਰਦੀ ਹੈ। ਮੈਨੀਫੈਸਟਿੰਗ ਦਾ ਅਸਲ ਨਿਯਮ ਇਹੀ ਹੈ, ਜੇਕਰ ਤੁਸੀਂ ਦਿਲੋਂ ਸਾਫ਼ ਨੀਅਤ ਨਾਲ, ਪੱਕੇ ਭਰੋਸੇ ਨਾਲ ਤੇ ਖਰੀ ਮਿਹਨਤ ਨਾਲ ਕਿਸੇ ਚੀਜ਼ ਨੂੰ ਚਾਹੋ, ਤਾਂ ਇਹ ਸਾਰੀ ਕਾਇਨਾਤ, ਇਹ ਬ੍ਰਹਿਮੰਡ ਤੁਹਾਡੇ ਰਸਤੇ ਵਿੱਚ ਰੁਕਾਵਟਾਂ ਨਹੀਂ ਪਾਉਂਦਾ, ਸਗੋਂ ਰਾਹ ਖੋਲ੍ਹ ਦਿੰਦਾ ਹੈ, ਕੁਦਰਤ ਸਾਥ ਦਿੰਦੀ ਹੈ। ਇਹ ਇੱਕ ਰੱਬ ਦਾ ਬਣਾਇਆ ਹੋਇਆ ਨਿਯਮ ਹੈ, ਉਸ ਮਾਲਕ ਦੀ ਰਹਿਮਤ ਹੈ। ਜਿਹੜਾ ਬੀਜ ਬੀਜੋਗੇ ਉਹੀ ਫਲ ਮਿਲੇਗਾ ਤੇ ਜਿਹੜਾ ਸੁਪਨਾ ਦਿਲ ਵਿੱਚ ਬੀਜੋਗੇ ਉਹ ਇੱਕ ਦਿਨ ਹਕੀਕਤ ਵਿੱਚ ਜ਼ਰੂਰ ਖਿੜੇਗਾ। ਇਸ ਲਈ ਮੈਨੀਫੈਸਟਿੰਗ ਦਾ ਅਸਲ ਮਤਲਬ ਸਿਰਫ ਸੋਚਣਾ ਨਹੀਂ ਹੁੰਦਾ, ਇਹ ਉਹ ਚੀਜ਼ ਦਿਲੋਂ ਮਹਿਸੂਸ ਕਰਨੀ, ਉਸ ਤੇ ਭਰੋਸਾ ਕਰਨਾ ਅਤੇ ਉਸ ਰਾਹ ਵੱਲ ਮਿਹਨਤ ਨਾਲ ਅੱਗੇ ਵਧਣਾ ਹੁੰਦਾ ਹੈ। ਸੋਚੋ, ਤੁਸੀਂ ਅਸਲ ਵਿੱਚ ਕੀ ਮੈਨੀਫੈਸਟ ਕਰਨਾ ਚਾਹੁੰਦੇ ਹੋ? ਆਪਣੇ ਮਨ ਦੀ ਤਾਕਤ ਤੇ ਭਰੋਸਾ ਕਰੋ, ਕਿਉਂਕਿ ਜਿੱਥੇ ਇੱਛਾ ਸੱਚੀ ਤੇ ਪੱਕੀ ਹੋਵੇ ਉੱਥੇ ਰਾਹ ਆਪਣੇ ਆਪ ਬਣ ਜਾਂਦੇ ਨੇ। ਹੁਣ ਆਓ ਸਮਝਦੇ ਹਾਂ ਮੈਨੀਫੈਸਟਿੰਗ ਦੇ ਮੁੱਖ ਤਿੰਨ ਹਿੱਸੇ। ਮੈਨੀਫੈਸਟਿੰਗ ਸਿਰਫ ਖਿਆਲਾਂ ਦੀ ਖੇਡ ਨਹੀਂ, ਇਹ ਇੱਕ ਪੂਰੀ ਆਤਮਿਕ ਅਤੇ ਮਨੋਵਿਗਿਆਨਿਕ ਪ੍ਰਕਿਰਿਆ ਹੈ। ਇਸ ਦੇ ਤਿੰਨ ਮਜ਼ਬੂਤ ਪੱਧਰ ਹਨ: ਸੋਚ, ਭਰੋਸਾ ਤੇ ਕਰਮ। ਇਹਨਾਂ ਤਿੰਨਾਂ ਵਿੱਚੋਂ ਇੱਕ ਵੀ ਕੱਚਾ ਰਹਿ ਗਿਆ ਤਾਂ ਮੈਨੀਫੈਸਟਿੰਗ ਅਧੂਰੀ ਰਹਿ ਜਾਂਦੀ ਹੈ। ਨੰਬਰ ਇੱਕ, ਸੋਚ। ਇੱਛਾ ਨਿਰੋਲ ਹੋਵੇ। ਸਭ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਚਾਹੁੰਦੇ ਕੀ ਹੋ। ਕਈ ਲੋਕਾਂ ਦੀ ਜ਼ਿੰਦਗੀ ਵਿੱਚ ਉਲਝਣ ਇਸ ਕਰਕੇ ਆਉਂਦੀ ਹੈ ਕਿਉਂਕਿ ਉਹਨਾਂ ਨੂੰ ਆਪਣੀ ਚਾਹਤ ਦਾ ਹੀ ਪਤਾ ਨਹੀਂ ਹੁੰਦਾ। ਇਸ ਲਈ ਆਪਣੇ ਮਨ ਵਿੱਚ ਇੱਕ ਸਾਫ਼ ਨਿਖਰਦੀ ਤਸਵੀਰ ਬਣਾਓ। ਤੁਸੀਂ ਕਿਹੜੀ ਨੌਕਰੀ ਚਾਹੁੰਦੇ ਹੋ, ਕਿਹੋ ਜਿਹਾ ਘਰ ਚਾਹੁੰਦੇ ਹੋ, ਜਾਂ ਕੀ ਤੁਸੀਂ ਮਨ ਦੀ ਸ਼ਾਂਤੀ ਲੱਭਣਾ ਚਾਹੁੰਦੇ ਹੋ?
ਇਹ ਇੱਛਾ ਕਿਸੇ ਦੀ ਦੇਖੀ ਸੁਣੀ ਨਹੀਂ, ਤੁਹਾਡੇ ਦਿਲ ਦੀ ਆਪਣੀ ਹੋਣੀ ਚਾਹੀਦੀ ਹੈ। ਜਿਵੇਂ ਕਈ ਲੋਕ ਆਪਣਾ ਸੁਪਨਾ ਕਾਗਜ਼ ਤੇ ਲਿਖ ਕੇ ਰੋਜ਼ ਵੇਖਦੇ ਹਨ, ਉਸੇ ਤਰ੍ਹਾਂ ਆਪਣੀ ਇੱਛਾ ਦੀ ਤਸਵੀਰ ਰੋਜ਼ ਆਪਣੇ ਮਨ ਵਿੱਚ ਜਗਾਓ। ਨੰਬਰ ਦੋ, ਭਰੋਸਾ। ਨਿਸ਼ਚੈ ਅਟਲ ਹੋਵੇ। ਸਿਰਫ ਸੋਚ ਲੈਣਾ ਕਾਫੀ ਨਹੀਂ, ਤੁਹਾਨੂੰ ਵਿਸ਼ਵਾਸ ਵੀ ਕਰਨਾ ਪਵੇਗਾ ਕਿ ਜੋ ਤੁਸੀਂ ਚਾਹੁੰਦੇ ਹੋ ਉਹ ਤੁਹਾਡੀ ਜ਼ਿੰਦਗੀ ਵਿੱਚ ਸੱਚਮੁੱਚ ਆ ਸਕਦਾ ਹੈ। ਇਹ ਭਰੋਸਾ ਹਰ ਰੋਜ਼ ਜੀਵਤ ਰੱਖਣਾ ਪੈਂਦਾ ਹੈ। ਜਿਵੇਂ ਇੱਕ ਮਾਂ ਨੂੰ ਆਪਣੇ ਬੱਚੇ ਤੇ ਅਟਲ ਵਿਸ਼ਵਾਸ ਹੁੰਦਾ, ਉਸੇ ਤਰ੍ਹਾਂ ਆਪਣੇ ਸੁਪਨੇ ਨੂੰ ਵੀ ਮੰਨੋ, ਉਸ ਦੇ ਸੱਚ ਹੋਣ ਤੇ ਵਿਸ਼ਵਾਸ ਰੱਖੋ। ਜੇ ਅਸੀਂ ਰੱਬ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹਾਂ, ਤਾਂ ਆਪਣੀ ਸੋਚ, ਆਪਣੀ ਇੱਛਾ ਅਤੇ ਆਪਣੇ ਸੁਪਨਿਆਂ ਤੇ ਭਰੋਸਾ ਕਿਉਂ ਨਹੀਂ? ਜਿਹੜਾ ਮਨੁੱਖ ਦਿਲੋਂ ਮੰਨ ਲੈਂਦਾ ਹੈ ਕਿ ਮੈਂ ਕਰ ਸਕਦਾ ਹਾਂ, ਉਹ ਅੱਧਾ ਰਸਤਾ ਉਸੇ ਵਕਤ ਹੀ ਤੈਅ ਕਰ ਲੈਂਦਾ ਹੈ। ਨੰਬਰ ਤਿੰਨ, ਕਰਮ। ਹੌਲੀ-ਹੌਲੀ ਪਰ ਨਿਰੰਤਰ ਕਦਮ। ਅਸਲ ਵਿੱਚ ਉਹੀ ਮਨੁੱਖ ਆਪਣੀ ਮੰਜ਼ਿਲ ਹਾਸਲ ਕਰਦਾ ਹੈ ਜੋ ਸੋਚਦਾ ਵੀ ਹੈ, ਭਰੋਸਾ ਵੀ ਰੱਖਦਾ ਹੈ ਅਤੇ ਕਰਮ ਵੀ ਕਰਦਾ ਹੈ। ਚੁੱਪਚਾਪ ਸੋਚਣ ਨਾਲ ਕੁਝ ਨਹੀਂ ਬਣਦਾ। ਰੋਜ਼ਾਨਾ ਆਪਣੇ ਲਕਸ਼ ਵੱਲ ਇੱਕ ਛੋਟਾ ਜਿਹਾ ਕਦਮ ਚੁੱਕੋ। ਜਿਵੇਂ ਆਪਣੇ ਘਰ ਲਈ ਰੋਜ਼ ਕੁਝ ਪੈਸੇ ਬਚਾਓ, ਆਪਣੇ ਕੰਮ ਲਈ ਰੋਜ਼ ਨਵਾਂ ਮੌਕਾ ਲੱਭੋ, ਹਰ ਦਿਨ ਥੋੜ੍ਹਾ ਜਿਹਾ ਹੀ ਅੱਗੇ ਵਧੋ। ਛੋਟਾ ਕਦਮ ਵੀ ਕਾਫੀ ਹੁੰਦਾ ਹੈ, ਪਰ ਉਸ ਵਿੱਚ ਨਿਰੰਤਰਤਾ ਹੋਣੀ ਲਾਜ਼ਮੀ ਹੈ। ਸੱਚੀ ਮੈਨੀਫੈਸਟਿੰਗ ਉਦੋਂ ਹੁੰਦੀ ਹੈ ਜਦੋਂ ਸੋਚ, ਭਰੋਸਾ ਤੇ ਕਰਮ ਤਿੰਨੇ ਇੱਕੋ ਦਿਸ਼ਾ ਵਿੱਚ ਚੱਲਣ। ਹੁਣ ਅੱਗੇ ਦੱਸਦੇ ਹਾਂ ਮੈਨੀਫੈਸਟਿੰਗ ਸਾਡੀ ਜ਼ਿੰਦਗੀ ਵਿੱਚ ਕਿਵੇਂ ਕੰਮ ਕਰਦੀ ਹੈ। ਕਈ ਲੋਕ ਕਹਿੰਦੇ ਹਨ ਇਹ ਸਭ ਕਿਤਾਬਾਂ ਵਾਲੀਆਂ ਗੱਲਾਂ ਨੇ, ਅਸਲ ਜ਼ਿੰਦਗੀ ਵਿੱਚ ਕੁਝ ਨਹੀਂ ਹੁੰਦਾ। ਪਰ ਸੱਚਾਈ ਇਹ ਹੈ ਕਿ ਮੈਨੀਫੈਸਟਿੰਗ ਤਾਂ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵੀ ਚੁੱਪਚਾਪ ਕੰਮ ਕਰ ਰਹੀ ਹੁੰਦੀ ਹੈ। ਫਰਕ ਸਿਰਫ ਇਹ ਹੈ, ਅਸੀਂ ਉਸ ਨੂੰ ਪਛਾਣਦੇ ਨਹੀਂ। ਆਓ ਕੁਝ ਸੌਖੀਆਂ ਉਦਾਹਰਨਾਂ ਨਾਲ ਸਮਝਦੇ ਹਾਂ। ਮਾਂ ਦੀ ਦਿਲੋਂ ਕੀਤੀ ਹੋਈ ਦੁਆ। ਇੱਕ ਮਾਂ ਜੋ ਘਰੇਲੂ ਕੰਮ ਕਰਦੀ ਹੈ, ਉਹ ਹਰ ਰੋਜ਼ ਆਪਣੇ ਬੱਚਿਆਂ ਲਈ ਦਿਲੋਂ ਅਰਦਾਸ ਕਰਦੀ ਹੈ, ਰੱਬਾ ਮੇਰੇ ਬੱਚੇ ਚੰਗੇ ਪੜ੍ਹ ਲਿਖ ਜਾਣ, ਚੰਗੀ ਜ਼ਿੰਦਗੀ ਜੀ ਲੈਣ।
ਉਹ ਦਿਲੋਂ ਸੋਚਦੀ ਹੈ, ਉਸ ਤੇ ਪੂਰਾ ਭਰੋਸਾ ਕਰਦੀ ਹੈ ਤੇ ਆਪਣੇ ਹਿੱਸੇ ਦੀ ਮਿਹਨਤ ਵੀ ਕਰਦੀ ਹੈ। ਚਾਹੇ ਆਪ ਰਾਤ ਨੂੰ ਘੱਟ ਖਾ ਲਵੇ, ਪਰ ਬੱਚੇ ਦੀ ਫੀਸ ਪੂਰੀ ਭਰਦੀ ਹੈ। ਇਹ ਕਈ ਘਰਾਂ ਦੀ ਆਮ ਕਹਾਣੀ ਹੈ। ਇਹੀ ਤਾਂ ਮੈਨੀਫੈਸਟਿੰਗ ਹੈ, ਸਾਫ਼ ਨੀਅਤ, ਦਿਲੋਂ ਇੱਛਾ ਅਤੇ ਉਸ ਲਈ ਕਰਮ। ਇਸੇ ਤਰ੍ਹਾਂ ਦੂਸਰੀ ਉਦਾਹਰਨ, ਕਿਸਾਨ ਦੀ ਭਰੋਸੇ ਵਾਲੀ ਬਿਜਾਈ। ਜਦੋਂ ਕਿਸਾਨ ਬੀਜ ਬੀਜਦਾ, ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੀਂਹ ਪਵੇਗਾ ਜਾਂ ਨਹੀਂ, ਪਰ ਫਿਰ ਵੀ ਉਹ ਦਿਲੋਂ ਉਮੀਦ ਰੱਖਦਾ ਹੈ ਕਿ ਇੱਕ ਵਾਰ ਚੰਗੀ ਫਸਲ ਹੋਵੇਗੀ। ਉਹ ਖੇਤ ਨੂੰ ਪਾਣੀ ਦਿੰਦਾ ਹੈ, ਪਰ ਫਿਰ ਵੀ ਉਹ ਦਿਲ ਵਿੱਚ ਇੱਕ ਉਮੀਦ ਰੱਖਦਾ ਹੈ ਕਿ ਇਸ ਵਾਰ ਮੇਰੀ ਚੰਗੀ ਫਸਲ ਹੋਵੇਗੀ। ਉਹ ਖੇਤ ਨੂੰ ਪਾਣੀ ਦਿੰਦਾ, ਖਾਦ ਪਾਉਂਦਾ, ਮਿਹਨਤ ਕਰਦਾ ਤੇ ਨਾਲ-ਨਾਲ ਦਿਲ ਵਿੱਚ ਭਰੋਸਾ ਵੀ ਰੱਖਦਾ ਹੈ। ਇਹੀ ਹੈ ਮੈਨੀਫੈਸਟਿੰਗ ਦੀ ਸਭ ਤੋਂ ਸੱਚੀ ਤਸਵੀਰ, ਜਿੱਥੇ ਇੱਛਾ, ਭਰੋਸਾ ਅਤੇ ਮਿਹਨਤ ਇਕੱਠੇ ਚੱਲਦੇ ਹੋਣ। ਇਸੇ ਤਰ੍ਹਾਂ ਜਿਵੇਂ ਘਰੇਲੂ ਔਰਤਾਂ ਦੀ ਉਮੀਦ ਦਿਲ ਦੀ ਇੱਛਾ ਤੋਂ ਹਕੀਕਤ ਤੱਕ ਪਹੁੰਚ ਜਾਂਦੀ ਹੈ। ਕਈ ਵਾਰ ਇੱਕ ਘਰੇਲੂ ਔਰਤ ਦੇ ਦਿਲ ਵਿੱਚ ਸਿਰਫ ਇੱਕ ਨਿਮਾਣੀ ਜਿਹੀ ਇੱਛਾ ਹੁੰਦੀ ਹੈ, ਕਾਸ਼ ਮੇਰਾ ਵੀ ਛੋਟਾ ਜਿਹਾ ਆਪਣਾ ਘਰ ਹੋਵੇ, ਪਤੀ ਨਾਲ ਮਿਲ ਕੇ ਕਿਰਾਏਦਾਰੀ ਦੀ ਟੈਨਸ਼ਨ ਤੋਂ ਛੁਟਕਾਰਾ ਮਿਲ ਜਾਵੇ। ਉਹ ਰੋਜ਼ ਬਚਤ ਕਰਦੀ ਹੈ, ਸੋਚਦੀ ਹੈ, ਦਿਲੋਂ ਇਹੀ ਉਮੀਦ ਜਿਉਂਦੀ ਰੱਖਦੀ ਹੈ ਕਿ ਇੱਕ ਦਿਨ ਇਹ ਚਾਹਤ, ਇਹ ਮੇਰੀ ਇੱਛਾ ਸੱਚ ਹੋਵੇਗੀ। ਕੁਝ ਸਾਲਾਂ ਵਿੱਚ ਹੌਲੀ-ਹੌਲੀ ਮਿਹਨਤ ਤੇ ਭਰੋਸੇ ਨਾਲ ਉਸ ਦਾ ਇਹ ਸੁਪਨਾ ਹਕੀਕਤ ਬਣ ਜਾਂਦਾ ਹੈ। ਇਹ ਉਦਾਹਰਨ ਵੀ ਸਾਨੂੰ ਇੱਕ ਗੱਲ ਦੱਸਦੀ ਹੈ ਕਿ ਮੈਨੀਫੈਸਟਿੰਗ ਕੋਈ ਵਿਦੇਸ਼ੀ ਜਾਦੂ ਨਹੀਂ, ਇਹ ਸਾਡੇ ਘਰਾਂ ਵਿੱਚ ਹੈ, ਸਾਡੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਹਰ ਵੇਲੇ ਕੰਮ ਕਰਦੀ ਹੈ। ਅਸੀਂ ਦਿਲੋਂ ਜੋ ਚਾਹੁੰਦੇ ਹਾਂ, ਜੇ ਭਰੋਸਾ ਕਰੀਏ ਤੇ ਨਾਲ ਕਰਮ ਕਰੀਏ, ਰਸਤੇ ਆਪਣੇ ਆਪ ਖੁੱਲ੍ਹਦੇ ਹਨ। ਬਹੁਤ ਸਾਰੇ ਲੋਕ ਇਹ ਪੁੱਛਦੇ ਨੇ ਕਿ ਮੈਨੀਫੈਸਟਿੰਗ ਸਿਰਫ ਪੋਜ਼ੀਟਿਵ ਚਾਹਤਾਂ ਲਈ ਹੀ ਕੰਮ ਕਰਦੀ ਹੈ, ਕੀ ਇਹ ਸਿਰਫ ਉਹਨਾਂ ਲਈ ਹੀ ਹੈ ਜੋ ਸੁਪਨੇ ਦੇਖਦੇ ਹਨ? ਅਸਲ ਗੱਲ ਇਹ ਹੈ ਕਿ ਮੈਨੀਫੈਸਟਿੰਗ ਇੱਕ ਤਾਕਤ ਹੈ ਅਤੇ ਤਾਕਤ ਕਿਸੇ ਵੀ ਪਾਸੇ ਵਹਿ ਸਕਦੀ ਹੈ। ਜਿਵੇਂ ਚਾਕੂ ਨਾਲ ਰੋਟੀ ਵੀ ਕੱਟੀ ਜਾ ਸਕਦੀ ਹੈ ਤੇ ਜ਼ਖਮ ਵੀ ਦਿੱਤਾ ਜਾ ਸਕਦਾ ਹੈ, ਉਸੇ ਤਰ੍ਹਾਂ ਸੋਚ ਦੀ ਤਾਕਤ ਵੀ ਚੰਗਾ ਤੇ ਮਾੜਾ ਦੋਵੇਂ ਬਣਾਉਣ ਦੀ ਸਮਰੱਥਾ ਰੱਖਦੀ ਹੈ। ਜਿਹੜੇ ਲੋਕ ਹਰ ਵੇਲੇ ਇਹ ਕਹਿੰਦੇ ਨੇ, ਮੇਰੇ ਨਾਲ ਤੇ ਹਮੇਸ਼ਾ ਬੁਰਾ ਹੀ ਹੁੰਦਾ ਹੈ, ਕਿਸਮਤ ਨੇ ਮੈਨੂੰ ਕਦੇ ਕੁਝ ਚੰਗਾ ਦਿੱਤਾ ਹੀ ਨਹੀਂ, ਮੈਂ ਕਦੇ ਕਾਮਯਾਬ ਨਹੀਂ ਹੋ ਸਕਦਾ, ਉਹ ਆਪਣੇ ਹੀ ਵਿਚਾਰਾਂ ਰਾਹੀਂ ਨੈਗੇਟਿਵ ਚੀਜ਼ਾਂ ਮੈਨੀਫੈਸਟ ਕਰ ਰਹੇ ਹੁੰਦੇ ਹਨ। ਇਹ ਹੋਰ ਕੁਝ ਨਹੀਂ, ਇੱਕ ਮਨ ਦਾ ਰੋਗ, ਇੱਕ ਨਿਰਾਸ਼ਾ ਜੋ ਹੌਲੀ-ਹੌਲੀ ਵਿਅਕਤੀ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ। ਜਿਵੇਂ ਤੁਸੀਂ ਰੋਜ਼ ਇਹੀ ਸੋਚਦੇ ਰਹੋ, ਮੈਂ ਬਿਮਾਰ ਹੋਣ ਵਾਲਾ ਹਾਂ, ਅਤੇ ਉਸੇ ਡਰ ਨਾਲ ਜੀਣਾ ਸ਼ੁਰੂ ਕਰ ਦਿਓ, ਤਾਂ ਹੌਲੀ-ਹੌਲੀ ਸਰੀਰ ਵੀ ਉਸੇ ਦਿਸ਼ਾ ਵਿੱਚ ਝੁਕਣਾ ਸ਼ੁਰੂ ਹੋ ਜਾਂਦਾ ਹੈ। ਸੋਚ ਦਾ ਬੀਜ, ਫਲ ਚਾਹੇ ਚੰਗਾ ਹੋਵੇ ਜਾਂ ਮਾੜਾ, ਉੱਗਦਾ ਜ਼ਰੂਰ ਹੈ। ਹੁਣ ਇੱਕ ਗੱਲ ਮੈਂ ਆਪਣੀ ਜ਼ਿੰਦਗੀ ਦੀ ਦੱਸਣਾ ਚਾਹੁੰਦਾ ਹਾਂ, ਇੱਕ ਅਜਿਹਾ ਤਜਰਬਾ ਜਿਸ ਨੇ ਮੈਨੂੰ ਮੈਨੀਫੈਸਟਿੰਗ ਦੀ ਸੱਚੀ ਤਾਕਤ ਸਮਝਾ ਦਿੱਤੀ। ਪਿਛਲੇ ਤਿੰਨ ਸਾਲਾਂ ਤੋਂ ਪਹਿਲਾਂ ਇੱਕ ਬੜੀ ਗਲਤ ਆਦਤ ਸੀ। ਜਦੋਂ ਵੀ ਮੌਸਮ ਬਦਲਦਾ, ਗਰਮੀਆਂ ਤੋਂ ਠੰਡ ਜਾਂ ਠੰਡ ਤੋਂ ਗਰਮੀ, ਮੈਂ ਆਪਣੇ ਆਪ ਨੂੰ ਪਹਿਲਾਂ ਹੀ ਕਹਿ ਦਿੰਦਾ ਸੀ, ਹੁਣ ਤਾਂ ਮੈਨੂੰ ਟਾਈਫਾਈਡ ਹੋਣਾ ਹੀ ਹੈ, ਹੁਣ ਤਾਂ ਬੁਖਾਰ ਆਉਣਾ ਪੱਕਾ ਹੈ। ਇਹ ਸੋਚ ਮੈਂ ਦਿਨ ਵਿੱਚ ਕਈ ਵਾਰ ਦੁਹਰਾਉਂਦਾ ਸੀ। ਨਤੀਜਾ, ਹਰ ਮੌਸਮ ਬਦਲਣ ਤੇ ਸੱਚਮੁੱਚ ਮੈਨੂੰ ਬੁਖਾਰ ਹੋ ਜਾਂਦਾ ਸੀ। ਇੱਕ ਦਿਨ ਮੈਂ ਇਹ ਗੱਲ ਆਪਣੇ ਦੋਸਤ ਨੂੰ ਦੱਸੀ, ਉਹ ਹੱਸ ਕੇ ਕਹਿੰਦਾ, ਯਾਰ ਤੂੰ ਤਾਂ ਬਿਮਾਰੀ ਨੂੰ ਆਪ ਹੀ ਮੈਨੀਫੈਸਟ ਕਰ ਰਿਹਾ, ਤੂੰ ਖੁਦ ਆਪਣੀ ਤੰਦਰੁਸਤੀ ਦੀ ਲਕੀਰ ਖੋਟੇ ਪਾਸੇ ਮੋੜ ਰਿਹਾ। ਉਸ ਦੀ ਇਹ ਗੱਲ ਮੇਰੇ ਦਿਲ ਨੂੰ ਚੁੱਭ ਗਈ। ਉਸ ਦਿਨ ਤੋਂ ਮੈਂ ਆਪਣੀ ਸੋਚ ਬਦਲਣ ਦਾ ਫੈਸਲਾ ਕੀਤਾ। ਮੈਂ ਆਪਣੇ ਮਨ ਨੂੰ ਕਹਿਣ ਲੱਗਾ, ਮੈਂ ਤੰਦਰੁਸਤ ਹਾਂ, ਰੱਬ ਦੀ ਮਿਹਰ ਹੈ, ਮੈਨੂੰ ਕੁਝ ਨਹੀਂ ਹੋਇਆ। ਅਤੇ ਚਮਤਕਾਰ ਵਾਂਗ ਉਸ ਤੋਂ ਬਾਅਦ ਅੱਜ ਤੱਕ ਮੈਨੂੰ ਕਦੇ ਟਾਈਫਾਈਡ ਨਹੀਂ ਹੋਇਆ। ਮੌਸਮ ਬਦਲਿਆ ਪਰ ਮੇਰੀ ਤਬੀਅਤ ਨਹੀਂ ਡਗਮਗਾਈ। ਇਹ ਰੱਬ ਦੀ ਕਿਰਪਾ ਵੀ ਸੀ ਤੇ ਮਨ ਦੀ ਤਾਕਤ ਵੀ। ਇਸ ਤਜਰਬੇ ਨੇ ਮੈਨੂੰ ਇੱਕ ਵੱਡਾ ਸਬਕ ਸਿਖਾਇਆ। ਜਿਹੜੀ ਗੱਲ ਅਸੀਂ ਮਨ ਵਿੱਚ ਵਾਰ-ਵਾਰ ਘੁਮਾਉਂਦੇ ਹਾਂ, ਉਹੀ ਅਸਲ ਵਿੱਚ ਸਾਡੀ ਹਕੀਕਤ ਬਣ ਜਾਂਦੀ ਹੈ, ਫਿਰ ਚਾਹੇ ਉਹ ਫਾਇਦੇ ਦੀ ਹੋਵੇ ਜਾਂ ਨੁਕਸਾਨ ਦੀ। ਇਸ ਲਈ ਜਾਣ ਲਵੋ, ਮੈਨੀਫੈਸਟਿੰਗ ਦੋਵਾਂ ਤਰ੍ਹਾਂ ਕੰਮ ਕਰਦੀ ਹੈ, ਪੋਜ਼ੀਟਿਵ ਤੇ ਨੈਗੇਟਿਵ ਵੀ। ਰਸਤਾ ਹਮੇਸ਼ਾ ਤੁਹਾਡੀ ਸੋਚ ਬਣਾਉਂਦੀ ਹੈ। ਜੇ ਚੰਗਾ ਸੋਚੋਗੇ, ਚੰਗਾ ਹੋਵੇਗਾ, ਪਰ ਜੇ ਮਨ ਨੂੰ ਡਰ, ਸ਼ੱਕ ਅਤੇ ਨੈਗੇਟਿਵਿਟੀ ਨਾਲ ਭਰ ਦੇਵੋਗੇ ਤਾਂ ਜ਼ਿੰਦਗੀ ਵੀ ਉਹੋ ਜਿਹੀ ਹੋ ਜਾਵੇਗੀ। ਇਸ ਲਈ ਆਪਣੇ ਮਨ ਨੂੰ ਸਾਫ਼ ਉਮੀਦ ਨਾਲ ਤੇ ਧੀਰਜ ਨਾਲ ਭਰਪੂਰ ਰੱਖੋ, ਕਿਉਂਕਿ ਜਦੋਂ ਮਨ ਨੈਗੇਟਿਵ ਹੁੰਦਾ ਹੈ, ਰਸਤੇ ਧੁੰਦਲੇ ਪੈ ਜਾਂਦੇ ਨੇ ਤੇ ਹਰ ਪਾਸੇ ਹਨੇਰਾ ਹੀ ਨਜ਼ਰ ਆਉਣ ਲੱਗਦਾ ਹੈ। ਹੁਣ ਗੱਲ ਕਰਦੇ ਹਾਂ ਮੈਨੀਫੈਸਟਿੰਗ ਸ਼ੁਰੂ ਕਿਵੇਂ ਕਰੀਏ। ਤੁਹਾਨੂੰ ਹੁਣ ਇਹ ਤਾਂ ਸਮਝ ਆ ਗਿਆ ਕਿ ਇਹ ਤਾਕਤ ਕੀ ਹੈ ਤੇ ਕਿਵੇਂ ਕੰਮ ਕਰਦੀ ਹੈ, ਤਾਂ ਚਲੋ ਹੁਣ ਇਹ ਵੀ ਜਾਣਦੇ ਹਾਂ ਕਿ ਮੈਨੀਫੈਸਟਿੰਗ ਨੂੰ ਆਪਣੇ ਦਿਨ ਚੜ੍ਹਦੇ ਜੀਵਨ ਵਿੱਚ ਲਾਗੂ ਕਿਵੇਂ ਕਰਨਾ ਹੈ। ਲੋਕ ਅਕਸਰ ਸੋਚਦੇ ਹਨ ਕਿ ਮੈਨੀਫੈਸਟਿੰਗ ਕਿਸੇ ਵੱਡੇ ਜਾਦੂ ਜਾਂ ਖਾਸ ਰਸਮ ਨਾਲ ਸ਼ੁਰੂ ਹੁੰਦੀ ਹੈ, ਪਰ ਸੱਚ ਇਹ ਹੈ ਇਸ ਦੀ ਸ਼ੁਰੂਆਤ ਬਿਲਕੁਲ ਛੋਟੀ, ਇੱਕ ਸਾਫ਼ ਨੀਅਤ, ਇੱਕ ਦਿਲੋਂ ਨਿਕਲਦੀ ਇੱਛਾ, ਥੋੜ੍ਹੇ ਜਿਹੇ ਭਰੋਸੇ ਨਾਲ ਹੁੰਦੀ ਹੈ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਛਾਣੋ। ਖੁਦ ਨੂੰ ਇਹ ਪੁੱਛੋ ਕਿ ਤੁਸੀਂ ਸੱਚਮੁੱਚ ਚਾਹੁੰਦੇ ਕੀ ਹੋ? ਕੀ ਇੱਕ ਘਰ ਜਾਂ ਵਧੀਆ ਨੌਕਰੀ, ਸਿਹਤ, ਸ਼ਾਂਤੀ, ਪਿਆਰ ਭਰਿਆ ਪਰਿਵਾਰ, ਆਪਣਾ ਕੰਮ ਜਾਂ ਕੁਝ ਹੋਰ? ਇਹ ਇੱਛਾ ਤੁਹਾਡੇ ਦਿਲ ਤੋਂ ਨਿਕਲੀ ਹੋਣੀ ਚਾਹੀਦੀ ਹੈ, ਨਾ ਕਿ ਕਿਸੇ ਹੋਰ ਦੀ ਸੋਚ। ਨੰਬਰ ਦੋ, ਆਪਣੇ ਮਨ ਨੂੰ ਦਿਨ ਵਿੱਚ ਪੰਜ ਤੋਂ ਦਸ ਮਿੰਟ ਦਿਓ। ਰੋਜ਼ ਸਵੇਰੇ ਜਾਂ ਰਾਤ ਨੂੰ ਅੱਖਾਂ ਬੰਦ ਕਰਕੇ ਉਸ ਚੀਜ਼ ਨੂੰ ਜਿਵੇਂ ਦੀ ਤਿਵੇਂ ਆਪਣੇ ਮਨ ਦੀ ਤਸਵੀਰ ਬਣਾਓ, ਜਿਵੇਂ ਕਿ ਉਹ ਚੀਜ਼ ਅੱਜ ਹੀ ਤੁਹਾਡੇ ਕੋਲ ਹੈ। ਆਪਣੇ ਆਪ ਨੂੰ ਨਵੇਂ ਘਰ ਵਿੱਚ ਬੈਠਿਆਂ ਦੇਖੋ, ਆਪਣੀ ਨੌਕਰੀ ਨੂੰ ਕਰਦੇ ਵੇਖੋ ਜਾਂ ਆਪਣੇ ਬਿਜ਼ਨਸ ਨੂੰ ਚੱਲਦਿਆਂ ਵੇਖੋ। ਇਹ ਤਸਵੀਰ ਜਿੰਨੀ ਸਾਫ਼ ਹੋਵੇਗੀ, ਓਨਾ ਹੀ ਜ਼ੋਰ ਨਾਲ ਬ੍ਰਹਿਮੰਡ ਤੁਹਾਡੇ ਲਈ ਰਾਹ ਬਣਾਵੇਗਾ। ਨੰਬਰ ਤਿੰਨ, ਦਿਲੋਂ ਸ਼ੁਕਰਾਨਾ ਅਦਾ ਕਰੋ। ਰੋਜ਼ ਉਹਨਾਂ ਚੀਜ਼ਾਂ ਲਈ ਧੰਨਵਾਦ ਕਰੋ ਜੋ ਪਹਿਲਾਂ ਹੀ ਤੁਹਾਡੇ ਕੋਲ ਹਨ। ਰੱਬਾ ਸ਼ੁਕਰ ਹੈ ਰੋਟੀ ਲਈ, ਘਰ ਲਈ, ਤੰਦਰੁਸਤੀ ਲਈ। ਸ਼ੁਕਰਾਨਾ ਦਿਲ ਦੀ ਆਵਾਜ਼ ਨੂੰ ਸਭ ਤੋਂ ਉੱਚੇ ਲੈਵਲ ਤੇ ਲਿਆਉਂਦਾ ਹੈ ਤੇ ਉੱਚੀਆਂ ਤਰੰਗਾਂ ਉੱਚੀਆਂ ਚੀਜ਼ਾਂ ਨੂੰ ਆਪਣੇ ਵੱਲ ਖਿੱਚਦੀਆਂ ਹਨ। ਨੰਬਰ ਚਾਰ, ਆਪਣੇ ਆਪ ਤੇ ਵਿਸ਼ਵਾਸ। ਹਰ ਰੋਜ਼ ਕੁਝ ਚੰਗਾ ਵਾਕ ਖੁਦ ਨੂੰ ਕਿਹਾ ਕਰੋ। ਮੈਂ ਕਾਬਲ ਹਾਂ, ਮੈਂ ਹੱਕਦਾਰ ਹਾਂ ਵਧੀਆ ਜ਼ਿੰਦਗੀ ਦਾ, ਮੇਰੇ ਸੁਪਨੇ ਮੇਰੇ ਵੱਲ ਖਿੱਚੇ ਆ ਰਹੇ ਨੇ। ਇਹ ਵਾਕ ਮਨ ਦੇ ਅੰਦਰ ਪਈ ਧੂੜ ਨੂੰ ਸਾਫ਼ ਕਰਦੇ ਹਨ ਤੇ ਨਵੀਂ ਦਿਸ਼ਾ ਦਿੰਦੇ ਹਨ। ਨੰਬਰ ਪੰਜ, ਹਰ ਰੋਜ਼ ਇੱਕ ਛੋਟਾ ਕਦਮ ਚੁੱਕੋ। ਸਿਰਫ ਸੋਚਣਾ ਕਾਫੀ ਨਹੀਂ, ਆਪਣੇ ਸੁਪਨੇ ਵੱਲ ਹੌਲੀ-ਹੌਲੀ ਅੱਗੇ ਵਧੋ। ਘਰ ਚਾਹੀਦਾ, ਰੇਟ ਪੁੱਛਣੇ ਸ਼ੁਰੂ ਕਰੋ।
ਨੌਕਰੀ ਚਾਹੀਦੀ, ਕੋਰਸ ਸ਼ੁਰੂ ਕਰੋ। ਸ਼ਾਂਤੀ ਚਾਹੀਦੀ, ਗੁੱਸੇ ਨੂੰ ਛੱਡਣ ਦੀ ਪ੍ਰੈਕਟਿਸ ਕਰੋ। ਬ੍ਰਹਿਮੰਡ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮੰਜ਼ਿਲ ਵੱਲ ਖੁਦ ਚੱਲਣਾ ਸ਼ੁਰੂ ਕਰਦੇ ਹਨ। ਅਸੀਂ ਅਕਸਰ ਇਹ ਸੋਚ ਲੈਂਦੇ ਹਾਂ ਕਿ ਸਾਡੀ ਜ਼ਿੰਦਗੀ ਸਾਡੀ ਕਿਸਮਤ, ਹਾਲਾਤ, ਨੌਕਰੀ ਜਾਂ ਰਿਸ਼ਤਿਆਂ ਦੇ ਹੱਥ ਵਿੱਚ ਹੈ, ਪਰ ਅਸਲ ਸੱਚ ਇਹ ਹੈ, ਜ਼ਿੰਦਗੀ ਦਾ ਸਟੀਅਰਿੰਗ ਹਰ ਵੇਲੇ ਆਪਣੇ ਹੱਥ ਵਿੱਚ ਹੁੰਦਾ ਹੈ। ਜਿਹੜਾ ਮਨੁੱਖ ਆਪਣੀ ਸੋਚ ਨੂੰ ਸਮਝ ਲੈਂਦਾ ਹੈ, ਉਹ ਆਪਣਾ ਰਾਹ ਆਪ ਖੁਦ ਬਣਾਉਂਦਾ ਹੈ, ਕਿਉਂਕਿ ਜੇ ਮਨ ਦੀ ਦਿਸ਼ਾ ਠੀਕ ਹੋਵੇ ਤਾਂ ਕੋਈ ਵੀ ਹਾਲਾਤ ਰਸਤੇ ਦੀ ਰੁਕਾਵਟ ਨਹੀਂ ਬਣ ਸਕਦੇ। ਮੈਨੀਫੈਸਟਿੰਗ ਕੋਈ ਜਾਦੂ ਦੀ ਛੜੀ ਨਹੀਂ, ਇਹ ਰੱਬ ਦੀ ਦਿੱਤੀ ਹੋਈ ਬੇਮਿਸਾਲ ਤਾਕਤ ਹੈ। ਜੇ ਇਸ ਨੂੰ ਸਹੀ ਢੰਗ ਨਾਲ ਵਰਤਣਾ ਆ ਗਿਆ ਤਾਂ ਅਸੀਂ ਆਪਣੀ ਜ਼ਿੰਦਗੀ ਵੀ ਚਮਕਾ ਸਕਦੇ ਹਾਂ ਅਤੇ ਦੁਨੀਆ ਵਿੱਚ ਵੀ ਚਾਨਣ ਪਾ ਸਕਦੇ ਹਾਂ। ਇੱਕ ਸਾਫ਼ ਸੋਚ, ਇੱਕ ਨਿਰੋਲ ਨੀਅਤ ਤੇ ਇੱਕ ਸੱਚਾ ਭਰੋਸਾ, ਇਹੀ ਉਹ ਤਿੰਨ ਸਹਾਰੇ ਨੇ ਜਿਹੜੇ ਸੁਪਨਿਆਂ ਨੂੰ ਹਕੀਕਤ ਤੱਕ ਲੈ ਜਾਂਦੇ ਹਨ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਅਜੇ ਵੀ ਕਿਸਮਤ ਦੇ ਬਦਲਣ ਦਾ ਇੰਤਜ਼ਾਰ ਕਰਦੇ ਰਹੋਗੇ ਜਾਂ ਫਿਰ ਆਪਣੀ ਸੋਚ ਦੀ ਤਾਕਤ ਨਾਲ ਆਪਣੀ ਤਕਦੀਰ ਨੂੰ ਇੱਕ ਨਵਾਂ ਰੂਪ ਦੇਵੋਗੇ। ਆਓ ਅੱਜ ਤੋਂ ਇੱਕ ਨਵੀਂ ਸ਼ੁਰੂਆਤ ਕਰੀਏ। ਰੋਜ਼ਾਨਾ ਕੁਝ ਮਿੰਟ ਆਪਣੇ ਮਨ ਨੂੰ ਸਾਫ਼ ਦੇਖੀਏ, ਉਸ ਚੀਜ਼ ਨੂੰ ਸੋਚੀਏ ਜੋ ਅਸੀਂ ਸੱਚਮੁੱਚ ਚਾਹੁੰਦੇ ਹਾਂ। ਉਸ ਮਾਲਕ ਦਾ ਸ਼ੁਕਰ ਮਨਾਈਏ ਜਿਵੇਂ ਉਹ ਸਾਨੂੰ ਮਿਲ ਚੁੱਕੀ ਹੈ, ਅਤੇ ਹਰ ਦਿਨ ਇੱਕ ਛੋਟਾ ਜਿਹਾ ਕਦਮ ਆਪਣੀ ਮੰਜ਼ਿਲ ਵੱਲ ਵਧਾਈਏ। ਯਾਦ ਰੱਖੋ, ਜਦ ਤੱਕ ਮਨ ਦੇ ਅੰਦਰੋਂ ਹਾਂ ਇਹ ਹੋ ਸਕਦਾ ਹੈ ਨਹੀਂ ਨਿਕਲਦਾ, ਬਾਹਰ ਦੀ ਦੁਨੀਆ ਵੀ ਤੁਹਾਡੇ ਲਈ ਰਾਹ ਨਹੀਂ ਬਣਾਉਂਦੀ। ਸੋਚ ਬਦਲੋ, ਜ਼ਿੰਦਗੀ ਆਪਣੇ ਆਪ ਬਦਲ ਜਾਵੇਗੀ। ਭਰੋਸਾ ਰੱਖੋ, ਬ੍ਰਹਿਮੰਡ ਤੁਹਾਡੇ ਹੱਕ ਵਿੱਚ ਆਵੇਗਾ, ਕੁਦਰਤ ਸਾਥ ਦੇਵੇਗੀ ਅਤੇ ਮਿਹਨਤ ਕਰਦੇ ਰਹੋ, ਕਿਉਂਕਿ ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਖੁਦ ਕਰਦੇ ਨੇ। ਮੈਨੂੰ ਵਿਸ਼ਵਾਸ ਹੈ ਕਿ ਅੱਜ ਦੀ ਇਹ ਵੀਡੀਓ ਵੀ ਤੁਹਾਡੇ ਦਿਲ ਨੂੰ ਜ਼ਰੂਰ ਛੂਹ ਗਈ ਹੋਵੇਗੀ। ਤੁਹਾਡੇ ਕਹਿਣ ਤੇ ਹੀ ਮੈਂ ਇਹ ਵਿਸ਼ਾ ਤੁਹਾਡੇ ਲਈ ਲੈ ਕੇ ਆਇਆ ਹਾਂ ਤੇ ਅੱਗੇ ਵੀ Punjabi Rooh ਚੈਨਲ ਤੁਹਾਡੇ ਲਈ ਇੰਜ ਹੀ ਕੰਮ ਦੀਆਂ ਗੱਲਾਂ, ਕਹਾਣੀਆਂ ਤੇ ਤਜਰਬੇ ਲਿਆਉਂਦਾ ਰਹੇਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਵੀਡੀਓ ਨੂੰ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਦਿਲ ਨੂੰ ਵੱਖਰੀ ਖੁਸ਼ੀ ਤੇ ਹੌਸਲਾ ਮਿਲਦਾ ਹੈ। ਜਲਦੀ ਹੀ ਫਿਰ ਮਿਲਾਂਗੇ। ਬਹੁਤ ਬਹੁਤ ਸ਼ੁਕਰੀਆ। ਰੱਬ ਰਾਖਾ।